ਬਿਲਕੁਲ ਭੁਪਿੰਦਰ, ਵੱਡੀ ਖਬਰ ਇਹ ਹੈ ਕਿ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਛੁੱਟੀ ਮਿਲ ਗਈ ਹੈ। ਹਸਪੀਟਲ ਦੇ ਵਿੱਚੋਂ ਹੁਣੇ-ਹੁਣੇ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਹੈ। ਪੰਜ ਸਤੰਬਰ ਨੂੰ ਐਡਮਿਟ ਹੋਏ ਸੀ ਸੀਐਮ ਮਾਨ ਫੋਰਟਿਸ ਹਸਪੀਟਲ ਦੇ ਵਿੱਚ ਤੇ ਅੱਜ ਸੀਐਮ ਰਿਹਾਇਸ਼ ਤੇ ਪਹੁੰਚ ਚੁੱਕੇ ਨੇ। ਕਰੀਬ ਛੇ ਦਿਨ ਹਸਪੀਟਲ ਦੇ ਵਿੱਚ ਰਹੇ। ਇਸ ਦੌਰਾਨ ਵੱਖ-ਵੱਖ ਆਗੂ ਉਹਨਾਂ ਨੂੰ ਮਿਲਣ ਲਈ ਵੀ ਪਹੁੰਚਦੇ ਰਹੇ। ਮਨੀਸ਼ ਸਿਸੋਦੀਆ, ਗਵਰਨਰ ਗੁਲਾਬ ਚੰਦ ਕਟਾਰੀਆ, ਹੋਰ ਵੀ ਬਹੁਤ ਸਾਰੇ ਆਗੂ, ਮੰਤਰੀ ਪਹੁੰਚਦੇ ਰਹੇ। ਪਰ ਇਹਨਾਂ ਦਿਨਾਂ ਦੇ ਦੌਰਾਨ ਕਾਫੀ ਇਹ ਦਿਨ ਅਜਿਹੇ ਸੀ ਕਰੂਸ਼ੀਅਲ ਕਿ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਕਿਉਂਕਿ ਹੜ੍ਹ ਆਏ ਹੋਏ ਸੀ ਪੰਜਾਬ ਦੇ ਵਿੱਚ। ਹੁਣ ਤਾਂ ਹੌਲੀ-ਹੌਲੀ ਹੁਣ ਹੋਰ ਸਮੱਸਿਆਵਾਂ ਜਿਹੜੀਆਂ ਨੇ ਉਹ ਉਹਦੇ ਨਾਲ ਦੋ ਚਾਰ ਹੋਣਾ ਪੈ ਰਿਹਾ, ਕਿਉਂਕਿ ਦੇਖੋ ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਆਉਣ ਤੋਂ ਬਾਅਦ ਹੋਰ ਨੁਕਸਾਨ ਦਾ ਪਤਾ ਲੱਗਦਾ, ਕਿਉਂਕਿ ਪਹਿਲਾਂ ਤਾਂ ਲੋਕਾਂ ਨੇ ਘਰ-ਬਾਰ ਹੀ ਛੱਡੇ ਹੋਏ ਸੀਗੇ ਤੇ ਜਿਹੜੇ ਘਰ-ਬਾਰ ਛੱਡੇ ਹੋਏ ਸੀਗੇ ਹੁਣ ਉਹ ਵਾਪਸ ਜਾ ਰਹੇ ਨੇ। ਉੱਥੇ ਜਾ ਕੇ ਹੁਣ ਉਹਨਾਂ ਨੂੰ ਤਬਾਹੀ ਦਾ ਪਤਾ ਲੱਗ ਰਿਹਾ ਕਿ ਕਿੰਨਾ ਕਿੰਨਾ ਜਿਹੜਾ ਗਾਰ ਹੈ ਉਹ ਚੜ੍ਹ ਚੁੱਕੀ ਹੈ, ਕਈ ਕਈ ਫੁੱਟ ਖੇਤਾਂ ਦੇ ਵਿੱਚ ਜਦੋਂ ਪਾਣੀ ਉਤਰਿਆ ਤਾਂ ਹੁਣ ਰੇਤਾ ਭਰਿਆ ਹੋਇਆ ਹੈ। ਤੇ ਦੇਖੋ ਇਹਦੇ ਵਿੱਚ ਇਸ ਵੇਲੇ ਬਲੇਮ ਗੇਮ ਬਹੁਤ ਚੱਲ ਰਹੀ ਹੈ। ਪੀਐਮ ਮੋਦੀ ਆ ਚੁੱਕੇ ਨੇ, ਉਹਨਾਂ ਨੇ ਸੋਲਾਂ ਸੌ ਕਰੋੜ ਰੁਪਇਆ ਐਲਾਨ ਕਰ ਦਿੱਤਾ ਹੈ ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਬਹੁਤ ਘੱਟ ਹੈ ਸੋਲਾਂ ਸੌ ਕਰੋੜ, ਤਾਂ ਇਹਦੇ ਨਾਲ ਕੁਝ ਬਣਨਾ ਨਹੀਂ। ਦੂਜੇ ਪਾਸੇ ਬੀਜੇਪੀ ਇਹ ਗਿਣਵਾ ਰਹੀ ਹੈ ਕਿ ਜਿਹੜਾ ਤੁਸੀਂ ਪੈਸੇ ਮੰਗ ਰਹੇ ਹੋ ਇਹਦਾ ਕੋਈ ਆਧਾਰ ਨਹੀਂ ਹੈਗਾ, ਵੀਹ ਹਜ਼ਾਰ ਕਰੋੜ ਤੁਸੀਂ ਕਿਸ ਹਿਸਾਬ ਨਾਲ ਕਹਿ ਰਹੇ ਹੋ, ਕਿਉਂਕਿ ਉਹਨਾਂ ਨੇ ਇੱਕ ਅੰਕੜਾ ਬੀਜੇਪੀ ਨੇ ਵੀ ਪੇਸ਼ ਕੀਤਾ ਹੈ ਕਿ ਤੁਸੀਂ ਕਿਹਾ ਕਿ ਦੋ ਹਜ਼ਾਰ ਪਿੰਡ ਪ੍ਰਭਾਵਿਤ ਹੋਏ ਨੇ ਤੇ ਤੇ ਇਸ ਤੋਂ ਬਿਨਾਂ ਤੁਸੀਂ ਇਹ ਵੀ ਕਿਹਾ ਕਿ ਚਾਰ ਲੱਖ ਏਕੜ ਲੈਂਡ ਜਿਹੜੀ ਆ ਉਹ ਪ੍ਰਭਾਵਿਤ ਹੋਈ ਹੈ, ਤੇ ਜੇਕਰ ਚਾਰ ਲੱਖ ਨੂੰ ਤੁਸੀਂ ਵੀਹ ਹਜ਼ਾਰ ਦੇਣ ਦੀ ਗੱਲ ਕਰ ਰਹੇ ਹੋ ਤਾਂ ਉਹ ਅੱਠ ਸੌ ਕਰੋੜ ਹੀ ਬਣਦਾ ਏ, ਤਾਂ ਤੁਸੀਂ ਵੀਹ ਹਜ਼ਾਰ ਕਰੋੜ ਕਿਵੇਂ ਮੰਗ ਰਹੇ ਹੋ? ਕਿ ਤੁਸੀਂ ਰਿਸ਼ਵਤ ਖਾਣੀ ਹੈ ਕਿ ਦਿੱਲੀ ਲੈ ਕੇ ਜਾਣਾ ਹੈ? ਪਰ ਇਹਦੇ ਨਾਲ ਹੀ ਜਿਹੜੀ ਪੀਐਮ ਮੋਦੀ ਇਹ ਗੱਲ ਕਹਿ ਕੇ ਗਏ ਨੇ ਕਿ ਪੰਜਾਬ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਏ, ਉਹਦੇ ਵਿੱਚੋਂ ਯੂਜ਼ ਕਰ ਲਓ, ਉਹਦਾ ਕੋਈ ਠੋਸ ਜਵਾਬ ਜਿਹੜਾ ਸਰਕਾਰ ਹੈ ਉਹ ਨਹੀਂ ਦੇ ਪਾ ਰਹੀ ਹੈਗੀ। ਡਿਜ਼ਾਸਟਰ ਫੰਡ ਹੁੰਦਾ ਏ, ਹਾਲਾਂਕਿ ਉਹਦੇ ਵਿੱਚ ਵੀ ਦੇਖੋ ਜਿੰਨੀਆਂ ਵੀ ਸਕੀਮਾਂ ਸਰਕਾਰਾਂ ਦੀਆਂ ਹੁੰਦੀਆਂ ਨੇ ਉਹਦੇ ਵਿੱਚ ਸਟੇਟ ਤੇ ਸੈਂਟਰ ਦੋਹਾਂ ਦਾ ਰੋਲ ਹੁੰਦਾ ਹੈ ਕਿ ਜੇਕਰ ਸੱਤਰ ਪਰਸੈਂਟ ਪੈਸਾ ਸਟੇਟ ਨੇ ਸੈਂਟਰ ਨੇ ਪਾਉਣਾ ਤਾਂ ਤੀਹ ਪਰਸੈਂਟ ਸਟੇਟ ਨੂੰ ਵੀ ਪਾਉਣਾ ਪੈਂਦਾ ਹੈ। ਬਹੁਤ ਸਾਰੀਆਂ ਸਕੀਮਾਂ ਦਾ ਲਾਭ ਇਸ ਕਰਕੇ ਨਹੀਂ ਮਿਲ ਪਾਉਂਦਾ ਹੈਗਾ ਕਿ ਸਟੇਟ ਜਿਹੜੀ ਆਪਣੇ ਹਿੱਸੇ ਦਾ ਪੈਸਾ ਹੀ ਨਹੀਂ ਪਾਉਂਦੀ ਹੈਗੀ ਤੇ ਉਹ ਸੈਂਟਰ ਦੀਆਂ ਸਕੀਮਾਂ ਦਾ ਲਾਭ ਵੀ ਨਹੀਂ ਲੈ ਸਕਦੀ। ਸੋ ਹੁਣ ਸੀਐਮ ਮਾਨ ਰੈਜ਼ੀਡੈਂਸ ਤਾਂ ਪਹੁੰਚ ਚੁੱਕੇ ਨੇ, ਕੱਲ੍ਹ ਨੂੰ ਉਹਨਾਂ ਨੇ ਮੀਟਿੰਗ ਵੀ ਸੱਦੀ ਹੈ, ਹਾਈ ਲੈਵਲ ਮੀਟਿੰਗ ਇਸ ਨੂੰ ਕਿਹਾ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜੇ ਐਲਾਨ ਕੀਤੇ ਸੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਵੀ ਕੀਤੇ ਸੀ ਕਿ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ੇ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ ਤੇ ਚਾਰ ਚਾਰ ਲੱਖ ਰੁਪਇਆ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਾਰਸਾਂ ਨੂੰ ਮਿਲਣਗੇ। ਇਸ ਤੋਂ ਬਿਨਾਂ ਦੋ ਦੋ ਲੱਖ ਰੁਪਇਆ ਜਿਹੜਾ ਸੈਂਟਰ ਸਰਕਾਰ ਵੀ ਕਹਿ ਕੇ ਗਈ ਹੈ। ਪਰ ਗੱਲ ਇਹ ਨਹੀਂ ਹੈਗੀ, ਇਹ ਵੀ ਕਹਿ ਦਿੱਤਾ ਗਿਆ ਕਿ ਚਲੋ ਜਿਹੜਾ ਰੇਤਾ ਹੋਇਆ ਉਹ ਵੀ ਤੁਸੀਂ ਵੇਚ ਸਕਦੇ ਹੋ, ਪਰ ਗੱਲ ਇਹ ਨਹੀਂ ਹੈਗੀ। ਗੱਲ ਇਹ ਹੈਗੀ ਹੈ ਕਿ ਜਿਹੜਾ ਰੇਤ ਹੁਣ ਭਰ ਚੁੱਕਿਆ ਹੈ ਉਹ ਨਿਕਲੇਗਾ ਕਿਵੇਂ, ਕਿਉਂਕਿ ਉਹਦੇ ਲਈ ਡੀਜ਼ਲ ਦੀ ਵੀ ਲੋੜ ਹੈ, ਉਹਦੇ ਲਈ ਬੰਦਿਆਂ ਦੀ ਵੀ ਲੋੜ ਹੈ, ਉਹਦੇ ਲਈ ਸਮੇਂ ਦੀ ਵੀ ਲੋੜ ਹੈ।
ਜਿਹੜੀ ਇੱਕ ਫਸਲ ਹੈ ਉਹ ਤਾਂ ਖਰਾਬ ਹੋ ਚੁੱਕੀ ਹੈ, ਉਹਦਾ ਤਾਂ ਸਮਾਂ ਨਿਕਲ ਚੁੱਕਿਆ ਹੈ।
ਜੀ,
ਜਿਹੜਾ ਝੋਨਾ ਸੀਗਾ ਹੁਣ ਤਾਂ ਉਹ ਬੀਜਿਆ ਨਹੀਂ ਜਾਣਾ, ਹੁਣ ਤਾਂ ਅਗਲੀ ਫਸਲ ਆਊਗੀ। ਅਗਲੀ ਫਸਲ ਕਦੋਂ ਕਿਵੇਂ ਬੀਜੀ ਜਾਊਗੀ, ਇਹ ਕਿਵੇਂ ਇਹ ਜਿਹੜੀ ਰੇਤ ਹੈ ਕਿਵੇਂ ਚੱਕੀ ਜਾਊਗੀ, ਕੌਣ ਚੱਕੂਗਾ, ਇਹ ਸਾਰੇ ਸਵਾਲ ਨੇ। ਤੇ ਜਿਹੜੇ ਜਿਹੜੇ ਨੁਕਸਾਨੇ ਗਏ, ਜਿਨ੍ਹਾਂ ਦੀ ਤਬਾਹ ਹੋ ਗਈ, ਜਾਂ ਫਿਰ ਵੀਹ ਹਜ਼ਾਰ ਪ੍ਰਤੀ ਏਕੜ ਦੇ ਨਾਲ ਤਾਂ ਬਣਨਾ ਕੁਛ ਨਹੀਂ। ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਭੁਪਿੰਦਰ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਮੁਆਵਜ਼ਾ ਤਾਂ ਉਹਦਾ ਵੀ ਨਹੀਂ ਮਿਲਿਆ ਹੈਗਾ। ਇਹ ਦੁਬਾਰਾ ਹੁਣ ਹੜ੍ਹ ਆ ਗਏ ਨੇ ਤੇ ਜੇ ਪਹਿਲਾਂ ਵਾਲਿਆਂ ਦਾ ਮੁਆਵਜ਼ਾ ਨਹੀਂ ਮਿਲਿਆ ਤਾਂ ਇਹਨਾਂ ਦਾ ਮੁਆਵਜ਼ਾ ਕਦੋਂ ਮਿਲੇਗਾ, ਇਹ ਸਭ ਤੋਂ ਵੱਡਾ ਸਵਾਲ ਹੈ।
ਜੀ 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 ਇਹ ਸਵਾਲ ਬੜੇ ਹੈਗੇ ਨੇ ਜੀ ਪੰਜਾਬ ਦੇ ਪੰਜਾਬ ਦੇ ਲਈ ਹਜੇ ਹਜੇ ਬੜਾ ਕੁਝ ਹੈ। ਤੇ ਦੇਖੋ, ਆਪਾਂ ਨੂੰ ਪਤਾ ਹੀ ਹੈ ਵੀ ਪੈਲੀਆਂ ਠੀਕ ਕਰਨੀਆਂ ਨੇ, ਫਿਰ ਦੁਕਾਨਦਾਰਾਂ ਨੂੰ ਵੀ ਪੈਰਾਂ ਸਿਰ ਕਰਨਾ ਹੈਗਾ, ਫਿਰ ਜਿੰਨੇ ਹੋਰ ਸਹਾਇਕ ਧੰਦੇ ਆ ਜਿਹਦੇ ਚੋਂ ਮੁਰਗੀ ਫਾਰਮ ਹੈ, ਡੇਅਰੀ ਫਾਰਮ ਹੈ, ਹਾਂਜੀ, ਤੇ ਫਿਰ ਲੋਕਾਂ ਦੇ ਘਰ ਆ ਜਿਹੜੇ ਜਿਨ੍ਹਾਂ ਦੇ ਛੱਤਾਂ ਢਹਿ ਗਈਆਂ, ਹਾਂਜੀ, ਉਹ ਤੋਂ ਬਾਅਦ ਸਿਹਤ ਸਮੱਸਿਆਵਾਂ ਜਿਹੜੀਆਂ ਗਾਂਹ ਜਾ ਕੇ ਆਉਣੀਆਂ ਨੇ, ਬੜਾ ਕੁਝ ਹੈਗਾ। ਦੁਧਾਰੂ ਪਸ਼ੂ ਆ ਜਿਹੜੇ ਨੇ ਰੁੜ ਗਏ, ਉਹਨਾਂ ਉਹਨਾਂ ਦਾ ਇੰਤਜ਼ਾਮ ਕਿਵੇਂ ਕੀਤਾ ਜਾਊਗਾ, ਹਾਂਜੀ, ਮਸ਼ੀਨਰੀ ਨੂੰ ਲੈ ਕੇ ਬੜਾ ਕੁਝ ਹੈ। ਸੋ ਅੱਜ ਤੁਹਾਨੂੰ ਵੀ ਇੱਥੇ ਦੱਸ ਦਈਏ ਅਸੀਂ, ਤੇ ਕੱਲ ਕਿਉਂਕਿ ਤੁਸੀਂ ਟੀਮ ਦੇ ਮੈਂਬਰ ਹੋ, ਤੇਰਾਂ ਸੌ ਪੰਜਾਹ ਏ ਐਮ ਦੇ ਉੱਤੇ ਸਾਡੇ ਅਸੀਸ ਰੇਡੀਓ ਦੇ ਮੈਂਬਰ ਹੋ, ਤੇ ਤਕਰੀਬਨ ਇੱਕ ਲੱਖ ਡਾਲਰ ਤੋਂ ਉੱਤੇ ਦੀ ਰਾਸ਼ੀ ਤੇਰਾਂ ਸੌ ਪੰਜਾਹ ਏ ਐਮ ਦੇ ਸਾਰੇ ਹੋਸਟ, ਪ੍ਰੋਡਿਊਸਰ ਔਰ ਗੁਰਦੁਆਰਾ ਕੌਂਸਲ ਦੇ ਸਹਿਯੋਗ ਦੇ ਨਾਲ ਸਾਰੇ ਵੀਰ ਭੈਣ ਭਰਾਵਾਂ ਨੇ, ਸੁਣਨ ਵਾਲੇ ਸਰੋਤਿਆਂ ਨੇ, ਵਪਾਰੀ ਸੱਜਣਾਂ ਨੇ ਉਹ ਇਕੱਠਾ ਕਰਤਾ ਜੀ ਕੱਲ੍ਹ ਦੇ ਦਿਨ।
ਬਹੁਤ ਬਹੁਤ ਮਤਲਬ ਸ਼ੁਕਰੀਆ, ਧੰਨਵਾਦ ਸਾਰੇ ਸਰੋਤਿਆਂ ਦਾ, ਕਿਉਂਕਿ ਦੇਖੋ ਜਿਵੇਂ ਕਹਿੰਦੇ ਹੁੰਦੇ ਆ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ, ਥੋੜ੍ਹੇ ਥੋੜ੍ਹੇ ਦੇ ਨਾਲ ਹੀ ਜਿਹੜੀ ਆ ਬਹੁਤ ਵੱਡੀ ਮਦਦ ਹੋਣੀ ਆ। ਪਰ ਹੁਣ ਭੁਪਿੰਦਰ ਇਹਦੇ ਅੱਗੇ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਉਹ ਵੀ ਬਹੁਤ ਜ਼ਰੂਰੀ ਹੈ ਕਿ ਜਿਹੜਾ ਅਸਲ ਲੋੜਵੰਦ ਹੈ ਉਹਨੂੰ ਕਿਵੇਂ ਪਹੁੰਚੇ ਪੈਸਾ, ਇਹ ਬਹੁਤ ਜ਼ਰੂਰੀ ਹੈ।
ਜੀ
ਕਿਉਂਕਿ ਕਈ ਵਾਰ ਲਾਭ ਕਿਸੇ ਨੂੰ ਮਿਲਣਾ ਹੁੰਦਾ, ਲੈ ਕੋਈ ਹੋਰ ਜਾਂਦਾ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਮਤਲਬ ਜਿਹੜਾ ਦੇਣ ਵਾਲਾ ਹੁੰਦਾ ਉਹ ਇਸ ਤਰ੍ਹਾਂ ਭਾਵੇਂ ਨਾ ਸੋਚੇ, ਬਹੁਤ ਸਾਰੇ ਲੋਕ ਜਿਹੜੇ ਲੈਣ ਵਾਲੇ ਹੁੰਦੇ ਨੇ ਕਈ ਵਾਰ ਉਹ ਵਾਰੋ ਵਾਰੀ ਲਈ ਜਾਂਦੇ ਨੇ, ਤੇ ਜਿਨ੍ਹਾਂ ਤੱਕ ਅਸਲ ਚੀਜ਼ ਪਹੁੰਚਣੀ ਚਾਹੀਦੀ ਹੈ।
ਜੀ ਜੀ
ਦੇਖੋ ਪੰਜਾਬ ਇੱਕ ਅਜਿਹਾ ਸੂਬਾ ਏ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਨੇ, ਕਈ ਇਹ ਇਹ ਅਣਖ ਵਾਲਾ ਸੂਬਾ ਵੀ ਹੈ।
ਜੀ
ਕਈ ਵਾਰ ਲੋਕ ਹੱਥ ਨਹੀਂ ਫੈਲਾਉਂਦੇ ਹੈਗੇ, ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹਿੰਦੇ ਨੇ ਕਿ ਨਹੀਂ ਅਸੀਂ ਤਾਂ ਨਹੀਂ ਕਿਸੇ ਤੋਂ ਮੰਗਣਾ ਜਾਂ ਨਹੀਂ ਕਿਸੇ ਤੋਂ ਲੈਣਾ, ਇਸ ਤਰ੍ਹਾਂ ਦੀ ਵੀ ਲੋਕ ਜਿਹੜੇ ਨੇ ਸੋਚ ਰੱਖਦੇ ਨੇ।
ਜੀ
ਠੀਕ ਹੈ, ਬਹੁਤ ਵਿਪਤਾ ਦਾ ਸਮਾਂ ਹੈ, ਉਹਨਾਂ ਨੂੰ ਉਹਨਾਂ ਦੀ ਇੱਕ ਰਿਸਪੈਕਟ ਰਹਿੰਦੇ ਆ ਕਿ ਉਹਨਾਂ ਨੂੰ ਜਨਤਕ ਤੌਰ ਤੇ ਇਸ ਤਰ੍ਹਾਂ ਨਾ ਕੀਤਾ ਜਾਵੇ। ਵਾਰ-ਵਾਰ ਇਹ ਪਿੱਛੇ ਜੇ ਵੀ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਤੁਸੀਂ ਤਾਂ ਹੁਣ ਥੋੜ੍ਹੀ ਬਹੁਤੀ ਮਦਦ ਕਰਕੇ ਚਲੇ ਜਾਣਾ, ਜਿਹੜੇ ਜਿਹੜੇ ਕੁਛ ਲੋਕ ਉੱਥੇ ਗਏ ਸੀ, ਕੁਛ ਲੋਕ ਆ ਚੁੱਕੇ ਨੇ।
ਜੀ
ਠੀਕ ਹੈ, ਜ਼ਰੂਰੀ ਸੀਗੀ ਚਲੋ ਉਹ ਵੀ ਮਦਦ, ਇਹ ਨਹੀਂ ਕਿ ਨਹੀਂ ਜ਼ਰੂਰੀ ਸੀ, ਪਰ ਉਹਨਾਂ ਦੀਆਂ ਵੀਡੀਓਜ਼ ਬਣਾ ਦੇਣੀਆਂ, ਉਹਨਾਂ ਦੀਆਂ ਵੀਡੀਓਜ਼ ਫਿਰ ਵਾਇਰਲ ਹੋ ਜਾਣੀਆਂ, ਤੇ ਉਹ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਖਟਕਦੀ ਵੀ ਰਹਿੰਦੀ ਹੈ ਕਿ ਤੁਸੀਂ ਮਦਦ ਜਿਹੜੀ ਆ ਉਹ ਕਿਵੇਂ ਕਰਨੀ ਹੈ, ਕਿਹਨੂੰ ਕਰਨੀ ਹੈ, ਕਿਸ ਤਰ੍ਹਾਂ ਕਰਨੀ ਹੈ, ਕਿੰਨੀ ਕਰਨੀ ਹੈ।
ਜੀ ਜੀ
ਇਹ ਬਹੁਤ ਜ਼ਰੂਰੀ ਹੈ ਤੇ ਸਹੀ ਜਗ੍ਹਾ ਜਿਹੜੀ ਹੈ ਮਦਦ ਉਹ ਪਹੁੰਚਣੀ ਬਹੁਤ ਜ਼ਰੂਰੀ ਹੈ, ਤਾਂ ਜੋ ਬਿਲਕੁਲ ਜਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਜਿਨ੍ਹਾਂ ਦਾ ਸਭ ਕੁਝ ਵਹਿ ਗਿਆ।
ਜੀ ਜੀ
ਦੇਖੋ ਹੁਣ ਜਿਹੜਾ ਕੋਈ ਮੰਨ ਲਓ ਗਰੀਬ ਬੰਦਾ ਹੈ, ਉਹਦੇ ਕੋਲੇ ਦੋ ਪਸ਼ੂ ਸੀਗੇ, ਉਹਦੀ ਤਾਂ ਉਹੀ ਪੂੰਜੀ ਸੀ ਨਾ, ਉਹਦੀ ਤਾਂ ਉਹੀ ਪੂੰਜੀ ਸੀਗੀ।
ਜੀ।
ਜੇ ਉਹਨਾਂ ਨੂੰ ਦੋ ਮੱਝਾਂ ਲੈ ਕੇ ਦਿੱਤੀਆਂ ਜਾਣ ਤਾਂ ਉਹ ਦੁਬਾਰਾ ਤੋਂ ਉਹਨਾਂ ਦਾ ਗੁਜ਼ਾਰਾ ਜਿਹੜਾ ਉਹ ਸ਼ੁਰੂ ਹੋ ਜਾਊਗਾ। ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ, ਇੱਕ ਤਾਂ ਉਹ ਵਾਈਡ ਦੇ ਵਿੱਚ ਮਦਦ ਹੋ ਸਕੇ ਕਿ ਵੱਧ ਲੋਕਾਂ ਤੱਕ ਪਹੁੰਚਵੇ ਪੂਰੀ ਮਦਦ, ਇਸ ਤਰ੍ਹਾਂ ਨਾ ਹੋਵੇ ਕਿ ਇੱਕ ਬੰਦੇ ਨੂੰ ਬਹੁਤ ਜ਼ਿਆਦਾ ਮਦਦ ਮਤਲਬ ਲੱਖਾਂ 'ਚ ਚਲੇਗੀ, ਦੂਜੇ ਨੂੰ ਹਜ਼ਾਰਾਂ 'ਚ ਵੀ ਨਾ ਗਈ, ਤਾਂ ਮਲਟੀਪਲਾਈ ਕਰਕੇ ਮੈਨੂੰ ਲੱਗਦਾ ਡਿਵਾਈਡ ਕਰਕੇ ਉਹਨੂੰ ਮਦਦ ਜਿਹੜੀ ਆ ਉਹ ਪਹੁੰਚਣੀ ਚਾਹੀਦੀ ਹੈਗੀ।
ਜੀ ਜੀ ਸੋ ਧੰਨਵਾਦ। ਕੱਲ੍ਹ ਨੂੰ ਖੁੱਲ੍ਹ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਪਡੇਟ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਹੁਣ ਬੈਕ ਟੂ ਵਰਕ ਆ ਜਾਣਗੇ, ਫਿਰ ਦੇਖਦੇ ਹਾਂ, ਕਿਉਂਕਿ ਉਹਨਾਂ ਨੂੰ ਜਿਹੜੀ ਲਾਈਵ ਉਹਨਾਂ ਨੇ ਕੀਤਾ ਉੱਥੋਂ ਬਹਿ ਕੇ, ਉਹਨਾਂ ਨੂੰ ਮਨਕੀਰਤ ਔਲਖ ਹੋਣੀ ਤਾਂ ਦੇਖ ਗਏ, ਜਿਹੜੇ ਹੋਰ ਮਾਝੇ ਦੇ ਜਿਹੜੇ ਸੇਵਾਦਾਰ ਬਹੁਤ ਸਾਰੇ ਸੰਤ ਮਹਾਂਪੁਰਖ ਉਹ ਲੱਗੇ ਹੋਏ ਆ, ਖਾਸ ਕਰਕੇ ਸਰਹਾਲੀ ਵਾਲਿਆਂ ਦਾ ਜ਼ਿਕਰ ਕਰਨਾ ਬਣਦਾ, ਤੇ ਉਹ ਨਹੀਂ ਉਹਨਾਂ ਨੂੰ ਦਿਖੇ, ਬਾਕੀ ਉਹਨਾਂ ਨੂੰ ਸਾਰਾ ਕੁਝ ਦਿਖ ਗਿਆ। ਕਰਾਂਗੇ ਕੱਲ੍ਹ ਨੂੰ ਗੱਲਬਾਤ ਜੀ, ਧੰਨਵਾਦ।
ਜੀ।
ਧੰਨ-